ਮੈਂ ਤਾਂ ਹਰ ਵਾਰੀ ਘਰੇ ਕੱਚ ਦੇ ਗਲਾਸ ਵਿੱਚ ਸਾਰਾ ਕੁਛ ਪੀਣਾ।
ਹੂੰ, ਕੱਚ ਦਾ ਅੱਜ ਗਲਾਸ ਮਿਲ ਗਿਆ। ਕਰਾ ਕੇ ਵੀ ਆ ਕੰਜਰ ਕਲੇਸ਼ ਕਰਨ ਦਿਆ। ਉਹ ਜਾ ਓਏ ਮੇਰਿਆ ਰੱਬਾ।
ਆ ਜਿਹੜੀ ਸ਼ੈ ਬਣਾਉਂਦੀ।
ਓਏ ਹੋਏ ਹੋਏ ਹੋਏ, ਢਿੱਡ ਦਾ ਹੀ ਸੋਚੀ ਜਾਂਦਾ, ਨਾਲ ਚੌਲ ਧਰੀ ਬੈਠਾ। ਹੈਰਾਨੀ ਵਾਲੀ ਗੱਲ ਆ ਮੰਮੀ, ਸਾਰੇ ਕੰਮ ਹੀ Motta ਤੇ ਨਾ ਕਰਾਉਂਦੇ ਆ।
ਉਹ ਜਾ ਭਰਾਵਾ, ਥੋੜੀ ਜਿਹੀ ਲੱਗ ਗਈ ਆ, ਚੱਕ ਲਈਏ।
ਇੰਨਾ ਕੁ ਤਾਂ ਥੱਲੇ ਤੂੰ ਵੀ ਆਦੀ ਘਰ ਵਾਲੀ ਦੇ ਲੱਗਾ ਹੋਇਆ ਵਾ, ਜਿੰਨੀ ਕਿ ਇਹ ਦਾਲ ਲੱਗ ਗਈ ਤੇ ਕਿੱਡੀ ਕੁ ਗੱਲ ਆ। ਮੰਮੀ ਇੰਨੀ ਨਹੀਂ ਥੱਲੇ ਲੱਗੀ, ਜਿੰਨਾ ਉਹ ਆਪਦੀ ਘਰ ਵਾਲੀ ਦੇ ਥੱਲੇ ਲੱਗਾ ਉਨੀ ਕੁ ਲੱਗੀ ਆ।
ਤੈਨੂੰ ਜ਼ਿਆਦੀਆਂ ਗੱਲਾਂ ਆਉਂਦੀਆਂ, ਕੱਲ ਨੂੰ ਤੇਰੀ ਆ ਗਈ ਪਤਾ ਲੱਗ ਜੂਗਾ।
ਆਹ ਗੱਲ ਵਿੱਚ ਲੜਾਈ ਵਾਲੀ ਗੱਲ 'ਚ ਖੁਸ਼ੀ ਵਾਲੀ ਗੱਲ ਨਹੀਂ ਕਰਨੀ। ਜਦੋਂ ਮੇਰੀ ਆ ਗਈ ਆ ਜੂਗੀ ਆਪੇ ਆ। ਗੱਲਾਂ ਕਰਿਆ ਕਰ ਵਿੱਚੇ, ਪਤਾ ਮੇਰਾ ਦਿਲ ਕਿੱਡਾ ਖੁਸ਼ ਹੋ ਜਾਂਦਾ ਫਿਰ ਮੰਮੀ।
ਕੀ ਹੋਇਆ ਸਨੋਵਰਾ?
ਮਸਲਾ ਬਾਲਾ ਗੰਭੀਰ ਹੋ ਗਿਆ, ਫੋਰਚੂਨਰ ਦੀ ਚਾਬੀ ਵਿੱਚ ਰਹਿ ਗਈ ਆ। ਮਸਲਾ ਵੱਧ ਗਿਆ ਨਹੀਂ ਮਿੱਠੀਏ, ਚਾਬੀ ਰਹਿ ਗਈ ਵਿੱਚ ਸੋਹਣੀਏ, ਆਉਣਗੇ ਚਾਰੇ ਚਾਰ ਬੇਲੀ ਸੋਹਣੀਏ, ਅੱਠ ਜਾਣੇ ਆ ਗਏ ਆ।
ਅੱਛਾ।
ਨਹੀਂ ਲੋਕ
ਲੈ ਵੇ ਭਗਾਈ ਮਾਰਦੇ ਤੇ ਸਾਡੇ ਵੀਜ਼ੇ ਲਵਾ ਦੇ, ਸਾਨੂੰ ਆਈਲੈਟ ਸਿਖਾ ਦੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਚੱਲ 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 ਚੱਲ, ਲਾ ਦੇ ਬੈਕ। ਓਕੇ, ਚੱਲ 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 ਚੱਲ। ਕਰਾ ਕੇ ਵੀ ਆ ਕੰਜਰ ਕਲੇਸ਼ ਕਰਨ ਦਿਆ। ਉਹ ਜਾ ਓਏ ਮੇਰਿਆ ਰੱਬਾ।
ਆ ਜਿਹੜੀ ਸ਼ੈ ਬਣਾਉਂਦੀ।
ਓਏ ਹੋਏ ਹੋਏ ਹੋਏ, ਢਿੱਡ ਦਾ ਹੀ ਸੋਚੀ ਜਾਂਦਾ, ਨਾਲ ਚੌਲ ਧਰੀ ਬੈਠਾ। ਤੌਬਾ ਤੌਬਾ।
ਧਰੇ ਅੱਜ ਬਈ ਯਰਦੇ ਵਾਲੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਇਹ ਪੂੜੇ ਆ?
ਖਾ ਕੇ ਵੇਖ।
ਕਾਦੇ ਬਣਾਏ ਆ ਇਹ?
ਖਾ ਕੇ ਦੱਸ ਤੂੰ ਫੇਰ ਦੱਸੀ ਮੈਨੂੰ ਕੀ ਕੀ ਹੈ। ਕਿਵੇਂ ਟੇਸਟ, ਸੌ ਖਾ ਕੇ ਦੱਸੀ।
ਸਵਾਦ ਆ। ਜਾਏਗਾ ਮਾਸਟਰ ਸ਼ੈਫ ਚ ਪੱਕਾ। ਹੈਰਾਨੀ ਵਾਲੀ ਗੱਲ ਆ ਮੰਮੀ, ਸਾਰੇ ਕੰਮ ਹੀ Motta ਤੇ ਨਾ ਕਰਾਉਂਦੇ ਆ।
ਉਹ ਜਾ ਭਰਾਵਾ, ਥੋੜੀ ਜਿਹੀ ਲੱਗ ਗਈ ਆ, ਚੱਕ ਲਈਏ।
ਇੰਨਾ ਕੁ ਤਾਂ ਥੱਲੇ ਤੂੰ ਵੀ ਆਦੀ ਘਰ ਵਾਲੀ ਦੇ ਲੱਗਾ ਹੋਇਆ ਵਾ, ਜਿੰਨੀ ਕਿ ਇਹ ਦਾਲ ਲੱਗ ਗਈ ਤੇ ਕਿੱਡੀ ਕੁ ਗੱਲ ਹੈ ਮੰਮੀ।
ਥੱਲੇ ਲਾ ਕੇ ਰੱਖ ਦੇ, ਚੁੰਨੀ ਨਾ ਸਾੜਦੀ।
ਚੰਗਾ, ਨਹੀਂ ਸਾੜਦਾ।
ਹੋ ਗਿਆ ਕੀ ਹੋ ਗਿਆ, ਕੰਮ ਘਰ ਦੇ ਕਰਨ ਲੱਗ ਪਿਆ।
ਜਾ ਮਗਰੋਂ ਲੈ ਹੈਂ।
ਵਾਵਾ ਥੱਲੇ ਲੱਗੀ ਥੋੜੀ ਆ।
ਮੰਮੀ ਇੰਨੀ ਨਹੀਂ ਥੱਲੇ ਲੱਗੀ, ਜਿੰਨਾ ਉਹ ਆਪਦੀ ਘਰ ਵਾਲੀ ਦੇ ਥੱਲੇ ਲੱਗਾ ਉਨੀ ਕੁ ਲੱਗੀ ਆ।
ਤੈਨੂੰ ਜ਼ਿਆਦੀਆਂ ਗੱਲਾਂ ਆਉਂਦੀਆਂ, ਕੱਲ ਨੂੰ ਤੇਰੀ ਆ ਗਈ ਪਤਾ ਲੱਗ ਜੂਗਾ।
ਆਹ ਗੱਲ ਵਿੱਚ ਲੜਾਈ ਵਾਲੀ ਗੱਲ 'ਚ ਖੁਸ਼ੀ ਵਾਲੀ ਗੱਲ ਨਹੀਂ ਕਰਨੀ। ਜਦੋਂ ਮੇਰੀ ਆ ਗਈ ਆ ਜੂਗੀ ਆਪੇ ਆ।
ਆ ਗੁੱਸੇ ਵਾਲੀ ਗੱਲਾਂ ਚ ਹੱਸਣ ਵਾਲੀ ਗੱਲ ਨਹੀਂ ਕਰਨੀ ਕੋਈ।
ਐਦਾਂ ਨਾ ਫਨੀ ਗੱਲਾਂ ਕਰਿਆ ਕਰ ਵਿੱਚੇ, ਪਤਾ ਮੇਰਾ ਦਿਲ ਕਿੱਡਾ ਖੁਸ਼ ਹੋ ਜਾਂਦਾ ਫਿਰ। ਮੰਮੀ ਐਦਾਂ ਨਾ ਕਰਿਆ, this is not fair, what is this? ਐਦਾਂ ਨਹੀਂ। ਲਵ you ਅੰਨੇ ਵਾ, thank you. ਹਾਂ, ਕਹਿਲਾ ਕਹਿਲਾ ਕੁਛ ਹੁਣ ਕਹਿਲਾ। ਕਿਹੜੇ ਗਲਾਸ 'ਚ ਜੂਸ ਪੀਂਦੇ ਤੂੰ?
ਕੱਚ ਦੇ।
ਇਹ ਕਾਹਤੋਂ ਮਿਲਿਆ ਤੈਨੂੰ ਕੱਚ ਦਾ ਗਲਾਸ?
ਮੈਂ ਜੂਸ ਪੀਣਾ ਸੀ। ਜੂਸ। ਮੈਂ ਤਾਂ ਹਰ ਵਾਰੀ ਘਰੇ ਕੱਚ ਦੇ ਗਲਾਸ ਵਿੱਚ ਸਾਰਾ ਕੁਛ ਪੀਣਾ।
ਹੂੰ, ਕੱਚ ਦਾ ਅੱਜ ਗਲਾਸ ਮਿਲ ਗਿਆ ਤੇ ਹਵਾ ਕਰੀ ਜਾਂਦੀ ਆ।
ਕੀ ਹੋਇਆ ਸਨੋਵਰਾ?
ਮਸਲਾ ਬਾਲਾ ਗੰਭੀਰ ਹੋ ਗਿਆ, ਫੋਰਚੂਨਰ ਦੀ ਚਾਬੀ ਵਿੱਚ ਰਹਿ ਗਈ ਆ। ਮਸਲਾ ਵੱਧ ਗਿਆ ਨਹੀਂ ਮਿੱਠੀਏ, ਚਾਬੀ ਰਹਿ ਗਈ ਵਿੱਚ ਸੋਹਣੀਏ। ਆਉਣਗੇ ਚਾਰੇ ਚਾਰ ਬੇਲੀ ਸੋਹਣੀਏ, ਅੱਠ ਜਾਣੇ ਆ ਗਏ ਆ।
ਅੱਛਾ, ਲੋਕ ਫੇਰ ਨਹੀਂ ਖੋਲ ਰਿਹਾ ਹੈ।
ਨਹੀਂ ਲੋਕ ਖੁੱਲ ਰਿਹਾ, ਬਾਕੀ ਵੀਰ ਜੀ ਕਿਹਾ ਸੀਗਾ ਤੇ ਵੀਰ ਜੀ ਕਹਿੰਦੇ ਨਹੀਂ, ਸੌਰੀ ਤੁਹਾਡੀ ਮਰਜ਼ੀ, ਭਲਾਈ ਦਾ ਜ਼ਮਾਨਾ।
ਔਖਾ ਕੰਮ ਤੁਹਾਡਾ। ਸੌਰੀ ਵੀਰ ਜੀ ਕਹਿੰਦੇ ਤੇ ਦੱਸ ਦੇਣਾ ਸੀ ਸਨੋਵਰ ਹੋਣਾ ਤਾਂ ਗੱਡੀਆਂ ਚੋਰੀਆਂ ਕਰਨ ਚ ਮਾਹਰ ਆ ਤੇ ਖੋਲਦੇ ਨਹੀਂ ਦੋ ਮਿੰਟ ਆ ਗੱਡੀ ਸਨੋਵਰ ਹੋਣਾ।
ਰਿਹਾ ਬਾਈ, ਦਾ ਮੰਨੇ ਨਹੀਂ ਮੈਂ ਬਈ ਆਪਾਂ ਸਿਰੇ ਚੋਰ ਆ।
ਆਹ ਮੰਗੇ ਨੂੰ ਜਨਮ ਦਿਨ ਦੀਆਂ, ਠੀਕ ਆ ਬਾਈ ਜੀ। ਤੇ ਮੰਗੇ ਨੇ ਸਾਡੇ ਤੋਂ ਚੋਰੀ ਚੋਰੀ, ਇੱਧਰ ਵੇਖ ਮੜਾ ਮੂੰਹ ਵਿਖਾ ਇੱਧਰ ਨੂੰ। ਮੰਗੇ ਨੇ ਸਾਡੇ ਤੋਂ ਚੋਰੀ ਚੋਰੀ ਇੱਕ ਕੰਮ ਸਟਾਰਟ ਕੀਤਾ ਤੇ ਸਾਨੂੰ ਦੱਸਿਆ ਨਹੀਂ ਇਹਨੇ।
ਇਹਨੇ ਦੇ ਪਾਪਾ ਨੇ ਪਾਪਾ ਨੇ ਕੀਤਾ ਇਤਫਾਕ।
ਇਹਨਾਂ ਨੇ ਰਲ ਕੇ ਇੱਕ ਕੰਮ ਚਲਾ ਲਿਆ, ਠੀਕ ਆ। ਇਹਨਾਂ ਨੇ ਇਮੀਗ੍ਰੇਸ਼ਨ ਖੋਲ ਲਈ। ਫੋਟੋ ਵੇਖੋ ਤੁਸੀਂ ਗੌਰ ਨਾਲ ਮੰਗੇ ਉਹਨਾਂ ਦੀ, ਤੇ ਇਹਨੇ ਸਾਨੂੰ ਦੱਸਿਆ ਨਹੀਂ ਤੇ ਹੱਦ ਆ ਯਾਰ, ਮਾੜੀ ਗੱਲ ਆ ਯਾਰ ਤੇਰੇ ਹੱਥ, ਤੂੰ ਇਮੀਗ੍ਰੇਸ਼ਨ ਖੋਲ ਲਿਆ, ਸਾਨੂੰ ਦੱਸਿਆ ਨਹੀਂ ਯਾਰ, ਗਲਤ ਗੱਲ ਆ।
ਫੋਟੋ ਤੇਰੀ ਹੈ ਤੇ ਡੈਡੀ ਦੀ, ਪਹਿਲੇ ਦੱਸ ਸਾਨੂੰ।
ਕੌਣ ਆ, ਕਿਹੜਾ ਵਾਲਾ ਤੁਹਾਡੇ ਦੋ ਚ?
ਪਿੱਛੋਂ ਆ, ਪਿੱਛੋਂ ਵੀ ਬੈਗ ਵਿਖਾ ਹੁਣ, ਵਿਖਾ ਪਿੱਛੋਂ। ਇਹ ਹੁਣ ਵਿਖਾ, ਵਿਖਾ।
ਵੇਖ ਸਕਦੇ ਤੁਸੀਂ, ਇਹ ਉਹ ਵੇਖ ਸਕਦੇ ਵੀਰ ਹੁਣਾਂ।
ਹੁਣ ਵਿਖਾ। ਆ ਨਹੀਂ, ਆ ਨਹੀਂ ਹੋਇਆ।
ਆ ਵੇਖ ਸਕਦੇ ਤੁਸੀਂ ਗੌਰ ਨਾਲ ਹੈ। ਲੈ ਇਹ ਮਾੜੀ ਗੱਲ ਤੇਰੇ ਇਹਦੇ ਹੱਥ ਨੇ ਸਨੋਵਰਾ।
ਬਹੁਤ ਜ਼ਿਆਦੀ।
ਲੈ ਵੇ ਭਗਾਈ ਮਾਰਦੇ ਤੇ ਸਾਡੇ ਵੀਜ਼ੇ ਲਵਾ ਦੇ, ਸਾਨੂੰ ਆਈਲੈਟ ਸਿਖਾ ਦੇ।
ਵੀਜ਼ਾ ਲਵਾ ਦੇ, ਅਸੀਂ ਦਿੱਤੇ, ਸਾਨੂੰ ਬੜਾ ਬਾਹਰ ਭੇਜ ਦੇ।
ਕੋਤਾ ਕਰ ਲੈ ਦੱਸ। ਨਹੀਂ ਗਲਤ ਗੱਲ ਆ ਇਹ, ਨਹੀਂ ਨਹੀਂ ਨਹੀਂ, ਇਹ ਗੱਲਾਂ ਸਨੋਵਰਾ ਦੂਜਾ ਮੰਗੇ ਗਲਤ ਆ।
ਪਾਪਾ ਸਾਹਮਣੇ ਬੈਠਾ।
ਵੀਜ਼ਾ ਲਵਾ,
ਵੀਜ਼ਾ ਲਵਾ ਸਾਡਾ ਬਈ।
ਮੋਟੇ ਭਾਈ।
ਸਾਨੂੰ ਤਾਂ ਚੋਰੀ ਚੋਰੀ ਇਮੀਗ੍ਰੇਸ਼ਨ ਖੋਲੀ, ਸਾਨੂੰ ਦੱਸਿਆ। ਇਹ ਚੋਰੀ ਚੋਰੀ ਜਿਹੜੀ ਤੂੰ ਇਮੀਗ੍ਰੇਸ਼ਨ ਖੋਲੀ ਨਾ, ਇਹ ਦੱਸਿਆ ਨਹੀਂ ਤੁਹਾਨੂੰ।
ਇਹ ਕਹਿੰਦਾ ਨਾ ਇਹ ਲਿਖਣਾ ਸੀਗਾ ਫ੍ਰੀ ਦੀ, ਅੱਜ ਫ੍ਰੀ ਦੀ ਸਾਨੂੰ।
ਤੂੰ ਨਹੀਂ ਪਿਆ ਏ?
ਨਹੀਂ ਨਹੀਂ, ਦਿਲ ਨਹੀਂ ਬਾਈ ਕਹਿੰਦਾ ਨਾ ਲਿਆ ਬਈ।
ਤੇਰਾ ਨਹੀਂ ਕਰਦਾ। ਲੈ ਸਨੋਵਰਾ ਵੇਚ ਸਕਦਾ ਵੀਰ ਵੱਲੋਂ ਫ੍ਰੀ ਦੀ।
ਆਪਾਂ ਫ੍ਰੀ ਦੀ ਪੀਣੀ ਆਪਾਂ ਤਾਂ।
ਆ ਵੀਰ ਵੱਲੋਂ, ਮੈਂ ਵੀਰ ਵੱਲੋਂ।
ਆਪਾਂ ਨੇ ਕ੍ਰੈਡਿਟ ਨਹੀਂ ਲੈਣਾ ਆਪਾਂ ਯਾਰ, ਕ੍ਰੈਡਿਟ ਨਹੀਂ ਲੈਣਾ ਆਪਾਂ।
ਮੰਨ ਕੇ
ਜਿੰਨੇ ਪਈ ਆਪਾਂ ਕੋਈ ਫੋਰੀ ਨਹੀਂ, ਇੱਥੇ ਸਟਾਰਬਕ ਪੀਣ ਲੱਗੇ ਆ।
ਫ੍ਰੀ ਦੀ ਵੀਰ ਵੱਲੋਂ। Thank you ਮੰਗੇ ਵੀਰ।
ਵੱਲੋਂ ਆਪਾਂ ਕ੍ਰੈਡਿਟ ਨਹੀਂ ਲੈਣਾ ਚਾਹੁੰਦੇ ਵੀ।
ਹਾਂ।
ਕੋਈ ਫੁਕਰੀ ਨਹੀਂ, ਸਟਾਰਬਕ ਪੀਤੀ ਆ, ਇਹ ਬਾਈ ਵੱਲੋਂ ਆ ਕਿ ਵੀਰ ਵੱਲੋਂ ਦੇ ਰਹੀ ਆ।
ਹਾਂ, ਵੀਰ ਵੱਲੋਂ ਇਹ ਵੀਰ ਨੇ ਮੈਨੂੰ ਕਰਾ ਕੇ ਦਿੱਤੀ।
ਡਾਈਟ ਤੇ ਆ, ਕਹਿੰਦਾ ਮੈਂ ਪੀਣੀ।
ਪਹਿਲੀ ਵਾਰ ਹੋਇਆ ਵਾ ਬੰਦ ਹੋਣਾ ਨਹੀਂ।
ਹਾਂ, ਕ੍ਰੈਡਿਟ ਨਹੀਂ ਵੀਰ, ਕ੍ਰੈਡਿਟ ਇਹਦਾ ਦੇਣਾ ਬਣਦਾ ਤੈਨੂੰ।
ਵਾਰ ਪਿਆਈ ਅੱਜ ਪਹਿਲੀ ਵਾਰ।
ਹਾਲੇ ਦੋ ਕੱਪ ਜਿਹੜੇ ਤੂੰ ਮੈਨੂੰ ਲੈ ਕੇ ਦਿੱਤੇ, ਉਹ ਵੀ ਬਹੁਤ ਵਧੀਆ ਵਾ।
ਪਿਆਈ ਪਹਿਲੀ ਵਾਰ, ਪਹਿਲੇ ਕ੍ਰੈਡਿਟ ਦੇਣਾ ਤੈਨੂੰ ਅਸੀਂ।
ਹਾਲੇ ਦੋ ਕੱਪ ਲੈ ਕੇ ਦਿੱਤੇ ਵੀਰ ਨੇ ਮੈਨੂੰ।
ਹੈਂ?
ਹਾਂ, ਬਲੈਕ ਕਲਰ ਦੇ।
ਵਾਹ ਜੀ ਵਾਹ। ਉਹ ਤੇਰਾ ਵੱਡਾ ਕਰਕੇ ਲਿਖਾਵਾਂਗੇ, ਐਡਾ ਬੋਰਡ ਨਾਲ ਚੱਕ ਕੇ।
ਹਾਂ, ਬੋਰਡ ਰੱਖਿਆ ਕਰਾਂਗੇ ਨਾਲ। ਮੈਂ ਸਵੇਰੇ ਸਵੇਰੇ ਸਟੋਰੀ ਪਾ ਦਿਆ ਕਰਾਂ ਨਾਲ ਵੀਰ।
ਭਰਾ ਵਾਸਤੇ।
ਵੱਡਾ ਦਾਨੀ ਆ, ਐਡੀ ਨਹੀਂ ਗੱਲ ਕੋਈ।
ਮੈਂ ਪਿੱਛੇ ਹਟ ਨਹੀਂ ਨਾ ਸਕਦਾ, ਟੀ ਸ਼ਰਟ ਆਫਰ ਹੋ ਗਈਆਂ ਤੂੰ ਜਿਹੜੇ ਮਰਜ਼ੀ ਬ੍ਰਾਂਡ ਦਾ
ਦੋ
ਜਿਹੜਾ ਮਰਜ਼ੀ
ਗਿਫਟ ਕਰਨਾ, ਹੱਥ ਰੱਖ ਦੀ, ਪਰ ਮੈਂ ਮਨਾ ਨਹੀਂ ਕਰ ਸਕਦਾ ਤੇ ਭਰਾ ਨੂੰ ਮੈਂ ਕਿਹਾ ਕੋਈ ਨੀ।
ਇਹ ਕਹਿੰਦਾ ਜਿੰਨੇ ਮੈਂ ਲਾਏ ਉਹਨੇ ਮੈਂ ਕਵਰ ਵੀ ਕਰ ਹੀ ਲਵਾਂ।
ਕੋਈ ਚੱਕਰ ਨੀ, ਭਰਾ ਨੂੰ ਗਿਫਟ ਆ।
ਆਹੋ।
ਜਿਹੜਾ ਜਿਹੜੇ ਬ੍ਰਾਂਡ ਤੇ ਹੱਥ ਰੱਖੂਗਾ ਉਹ ਨਹੀਂ ਲੈ ਕੇ ਜਾਂਦਾ, ਆਪਦੀ ਮਰਜ਼ੀ ਲੈ ਕੇ ਜਾਊਂਗਾ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।